ਬੀਤੇ ਸਾਲ 2024 ਦੇ ਨਵੰਬਰ ਮਹੀਨੇ ਦੌਰਾਨ ਸਿੱਖਾਂ ਦੇ ਗੜ੍ਹ ਸ੍ਰੀ Amritsar ਦੇ ਹਵਾਈ ਅੱਡੇ ਤੇ ਅੰਮ੍ਰਿਤਧਾਰੀ ਸਿੱਖ ਕਰਮਚਾਰੀਆਂ ਨੂੰ ਡਿਊਟੀ ਸਮੇਂ ਕਿਰਪਾਨ ਧਾਰਨ ਕਰਨ ਤੋਂ ਰੋਕਿਆ ਗਿਆ। ਇਵੇਂ ਹੀ ਦੇਸ਼ ਦੇ ਸਾਰੇ ਹਵਾਈ ਅੱਡਿਆਂ ਤੇ ਅੰਮ੍ਰਿਤਧਾਰੀ ਸਿੱਖਾਂ ਤੇ ਕਿਰਪਾਨ ਧਾਰਨ ਕਰਕੇ ਡਿਊਟੀ ਕਰਨ ਤੇ ਰੋਕ ਲਗਾਈ ਗਈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਤੇ ਵਿਰੋਧ ਕੀਤਾ ਗਿਆ। Amritsar ਏਅਰਪੋਰਟ ਦੇ ਮੁਲਾਜ਼ਮਾਂ ਨੂੰ ਡਿਊਟੀ ਦੌਰਾਨ ਸ੍ਰੀ ਸਾਹਿਬ ਧਾਰਨ ਕਰਨ ਦੀ ਪ੍ਰਵਾਨਗੀ ਲਈ Amritsar ਵਿਕਾਸ ਮੰਚ ਸੰਸਥਾ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ। ਇਸ ਮੌਕੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦਾ ਭਰੋਸਾ ਦਿਵਾਇਆ ਗਿਆ।
Amritsar ਵਿਕਾਸ ਮੰਚ ਬੜੀ ਨਾਮਵਰ ਸੰਸਥਾ ਹੈ, ਜਿਹੜੀ ਸਮੇਂ-ਸਮੇਂ ਇਸ ਪਵਿੱਤਰ ਨਗਰੀ ਲਈ ਤੇ ਸਿੱਖਾਂ ਦੇ ਮਸਲਿਆਂ ਲਈ ਆਵਾਜ਼ ਉਠਾਉਂਦੀ ਰਹਿੰਦੀ ਹੈ। ਤੇ ਇਹਨਾਂ ਵਿੱਚ ਖਾਸ ਤੌਰ ਤੇ ਸਰਦਾਰ ਸਮੀਪ ਸਿੰਘ ਜੀ, ਜਿਹੜੇ ਕਿ ਅਮਰੀਕਾ ਵਿੱਚ ਨੇ, ਉਹ ਸਾਡੇ ਇਸ ਏਅਰਪੋਰਟ ਲਈ ਆ ਰਹੀਆਂ ਮੁਸ਼ਕਲਾਂ ਲਈ ਬਹੁਤ ਸਾਰੀ ਜਿਹੜੇ ਆਵਾਜ਼ ਉਠਾਉਂਦੇ ਰਹਿੰਦੇ ਆ। ਤੋਂ ਪਿਛਲੇ ਸਮੇਂ 'ਚ ਵੀ ਇਹਨਾਂ ਨੇ ਇਸ ਮਸਲੇ ਨੂੰ ਸ਼੍ਰੋਮਣੀ ਕਮੇਟੀ ਤੱਕ ਵੀ ਪਹੁੰਚਾਇਆ ਸੀ। ਸੋ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਸਿੱਖਾਂ ਦਾ ਕੋਈ ਵੀ ਮਸਲਾ ਆਉਂਦਾ, ਉਸ ਦੀ ਲੜਾਈ ਲੜਦੀ ਹੈ। ਸੋ ਪੱਤਰਾਚਾਰ ਜਿਹੜਾ ਵਾ ਮੰਤਰਾਲੇ ਨਾਲ ਪਹਿਲਾਂ ਵੀ ਇਸ ਬਾਰੇ ਜਿਹੜੇ ਇੱਥੋਂ ਦੇ ਕਰਮਚਾਰੀ ਸੀ ਉਹਨਾਂ ਨੂੰ ਰੋਕਿਆ ਗਿਆ, ਉਸ ਦੇ ਬਾਰੇ ਵਿੱਚ ਪਹਿਲਾਂ ਵੀ ਆਵਾਜ਼ ਉਠਾਈ ਆ, ਪ੍ਰਧਾਨ ਜੀ ਵੱਲੋਂ ਜਿਹੜੀ ਆ ਮਿਨਿਸਟਰੀ ਨੂੰ ਗਈ ਆ। ਤੇ ਅੱਜ ਵੀ ਇਹਨਾਂ Amritsar ਵਿਕਾਸ ਮੰਚ ਵੱਲੋਂ ਸਾਨੂੰ ਇਹ ਦੋ ਵਿਸ਼ੇ ਨਾਲ ਸੰਬੰਧਿਤ, ਜਿਹੜੀ ਇੱਕ ਤਾਂ ਆਹ ਜਿਹੜੀ ਛੋਟੀ ਕਿਰਪਾਨ ਵਾਲਾ ਇਸ਼ੂ ਆ ਤੇ ਕੰਘਾ ਦਾ ਇਸ਼ੂ ਹੈ, ਕਿਉਂਕਿ ਕਕਾਰ ਨੇ ਇਹ ਸਾਡੇ ਲਈ ਕਹਿੰਦੇ ਹੁੰਦੇ ਆ ਸਾਡੇ ਸਰੀਰ ਦਾ ਇੱਕ ਅੰਗ ਆ। ਤੇ ਦੂਸਰਾ ਜਿਹੜੇ ਉੱਥੋਂ ਦੇ ਕਰਮਚਾਰੀ ਨੇ, ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਵਾਸਤੇ ਜਿਹੜੀ ਇਹ ਇੱਕ ਧੱਕੇਸ਼ਾਹੀ, ਇੱਕ ਡਿਕਟੇਟਰਾਂ ਨਾਲ ਫਰਮਾਨ ਹੈ, ਇਸ ਦੇ ਲਈ ਵਿਚਾਰ ਕੀਤੀ ਜਾਵੇ। ਤੇ ਕਿਉਂਕਿ ਏਅਰਪੋਰਟ ਦੇ ਅੰਦਰ ਡੋਮੈਸਟਿਕ ਏਰੀਏ ਦੇ ਵਿੱਚ, ਡੋਮੈਸਟਿਕ ਫਲਾਈਟ ਦੇ ਵਿੱਚ ਜਿਹੜਾ ਕੁਛ ਅਲਾਊਡ ਹੈ, ਉਹ ਚੀਜ਼ ਉਹ ਸਾਡੇ ਮੁਲਾਜ਼ਮਾਂ ਨੂੰ ਵੀ ਅਲਾਊਡ ਹੋਣੀ ਚਾਹੀਦੀ ਆ। ਸੋ ਉਹਨਾਂ ਨੇ ਪ੍ਰਧਾਨ ਸਾਹਿਬ ਦੇ ਵੱਲੋਂ ਨੁਮਾਇੰਦੇ ਸਾਡੇ ਸ਼ਹਿਬਾਜ਼ ਸਿੰਘ ਹੁਣੀ ਆਏ ਸੀ, ਉਹਨਾਂ ਨੂੰ ਇਹਨਾਂ ਨੇ ਦਿੱਤਾ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਡਿਊਟੀ ਬਖੂਬੀ ਪਿਛਲੇ ਸਮੇਂ ਵਾਂਗ ਨਿਭਾਏਗੀ। ਅਸੀਂ ਇਸ ਗੱਲ ਦੀ ਪੂਰੀ ਲੜਾਈ ਲੜਾਂਗੇ।
ਇੱਕ ਹੋਰ ਮੈਂ ਇਸ਼ੂ ਕਹਿਣੀ ਹੈ, ਮੈਂ ਬੇਨਤੀ ਕਰਨੀ ਆ, ਅਸੀਂ ਬੜੇ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਕਿ ਪੰਜਾਬ ਸਰਕਾਰ, ਭਾਵੇਂ ਪਿਛਲੀ ਸਰਕਾਰ ਵੀ ਸੀ, ਉਹ ਏਅਰਪੋਰਟ ਤੋਂ ਦਰਬਾਰ ਸਾਹਿਬ ਵੱਖ-ਵੱਖ ਸ਼ਹਿਰ ਲਈ ਚਲਾਵੇ ਬੱਸਾਂ, ਤੇ ਖਾਸ ਕਰਕੇ ਦਰਬਾਰ ਸਾਹਿਬ ਲਈ। ਤੇ ਮੈਂ ਨਾਲ ਹੀ ਗਰੇਵਾਲ ਸਾਹਿਬ ਨੂੰ ਤੇ ਪ੍ਰਧਾਨ ਸਾਹਿਬ ਨੂੰ ਫਿਰ ਬੇਨਤੀ ਕਰਨੀ ਆ ਕਿ ਬੱਸ ਜਾਂਦੀ ਹੈ, ਪਰ ਉਹਨੂੰ ਅਸੀਂ ਥੋੜ੍ਹਾ ਉਹਦਾ ਸ਼ਡਿਊਲ ਵਧਾ ਕੇ ਤੇ ਹੋਰ ਫ੍ਰੀਕੁਐਂਸੀ ਵਧਾ ਕੇ ਤੇ ਇੱਕ ਟਾਈਮ ਬੰਦ ਕਰ ਦਈਏ, ਉਹਦੇ ਲਈ ਬਹੁਤ ਸਹੂਲਤਾਂ ਹੋਏਗੀਆਂ ਸੰਗਤਾਂ ਨੂੰ। ਤੇ ਇੱਕੋ ਬੱਸ ਜਿਹੜੀ ਹੁਣ ਦੋ ਜਾਂਦੀਆਂ ਨੇ, ਉਹਦੀ ਗਿਣਤੀ ਵਧਾ ਕੇ ਤਾਂ ਜੋ ਸਿੱਧਾ ਉਹ ਉੱਥੇ ਦਰਸ਼ਨ ਲਈ ਆ ਸਕਣ।
ਹਾਂ, ਹੁਣ ਜਿਹੜੀ ਤਿੰਨ ਟਾਈਮ ਹੈਗੇ ਆ। ਸੋ ਕਾਫੀ ਸੰਗਤ ਜਿਹੜੀ ਆ ਉਸ ਗੱਲ ਦਾ ਲਾਹਾ ਲੈਂਦੀ ਆ। ਸੋ ਇਸ ਤੋਂ ਵੱਧ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ ਕਿ ਇਸ ਤੋਂ ਵੱਧ ਟਾਈਮ ਜਿਹੜੇ ਆ ਉਹ ਕੀਤੇ ਜਾਣ। ਸਾਨੂੰ ਤਾਂ ਇਸ ਗੱਲ ਦੀ ਚਾਅ ਰਹਿੰਦਾ ਕਿ ਜਿਹੜੇ ਯਾਤਰੂਆਂ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੀ ਤਰ੍ਹਾਂ ਉਹਨਾਂ ਦੀ ਸੇਵਾ ਕਰ ਸਕੇ।
ਸੋ ਇੱਕ ਜਿਹੜਾ ਮੁੱਦਾ ਹਵਾਈ ਅੱਡਿਆਂ ਤੇ ਜਿਹੜੇ ਸਿੱਖ ਮੁਲਾਜ਼ਮ ਨੇ, ਇਹ ਨਵੰਬਰ 'ਚ ਇੱਕ ਇਸ਼ੂ ਹੋਈ ਸੀ ਜਿੱਥੇ ਉਹਨਾਂ ਨੇ ਇੱਕ ਕਲੌਜ਼ ਪਾਤਾ ਸੀ ਕਿ ਕੋਈ ਵੀ ਸਟਾਫ ਮੈਂਬਰ ਏਅਰਪੋਰਟ ਦੇ ਅੰਦਰ ਸ੍ਰੀ ਸਾਹਿਬ ਨਹੀਂ ਪਾ ਕੇ ਜਾ ਸਕਦਾ, ਤੇ ਉਹਦੇ ਤਹਿਤ Amritsar ਤੇ ਟੈਂਪਰੇਰੀ ਉਹਨਾਂ ਨੇ ਅਲਾਉ ਕੀਤਾ, ਪਰ ਇਹ ਪਾਲਿਸੀ ਜਿਹੜੀ ਹੈ, ਜਿਹੜਾ ਉਹਨਾਂ ਨੇ ਲਾਈਨ ਲਿਖੀ ਆ ਕਿ ਸਟਾਫ ਨਹੀਂ ਪਾ ਕੇ ਜਾ ਸਕਦਾ, ਉੱਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਤੇ ਭਾਰਤ ਦੇ ਜਿੰਨੇ ਵੀ ਹਵਾਈ ਅੱਡੇ ਨੇ, ਉਹਨਾਂ ਤੇ ਸਿੱਖ EMPLOYEES ਹਾਲੇ ਵੀ ਜਿਹੜਾ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ। ਤੇ ਉਹਦੇ ਸੰਬੰਧੀ ਅਸੀਂ ਫਿਰ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਨਵੰਬਰ 'ਚ ਉਹਨਾਂ ਨੇ ਕਮੇਟੀ ਵੀ ਬਣਾਈ ਸੀ, ਤੇ ਉਹ ਜ਼ਰੂਰ ਉੱਥੇ ਭਾਰਤ ਦੇ ਹਵਾਈ ਮੰਤਰਾਲੇ ਨੂੰ ਮਿਲ ਕੇ, ਭਾਰਤ ਦੀ ਹਵਾਈ ਪਾਲਿਸੀ 'ਚ ਕਿਤੇ ਇਹ ਪਾਲਿਸੀ ਲਿਖੀ ਨਹੀਂ ਗਈ ਕਿ EMPLOYEES ਲਈ ਸ੍ਰੀ ਸਾਹਿਬ ਪਾ ਕੇ ਹਵਾਈ ਅੱਡਿਆਂ ਤੇ ਜਾਣ ਦੀ ਪਾਲਿਸੀ ਕੀ ਹੈਗੀ ਹੈ। ਸਿਰਫ ਇੰਨਾ ਲਿਖਿਆ ਕਿ ਡੋਮੈਸਟਿਕ 'ਚ ਤੁਸੀਂ 6 ਇੰਚ ਦੀ ਕਿਰਪਾਨ ਪਾ ਕੇ ਯਾਤਰੀ ਪਾ ਕੇ ਜਾ ਸਕਦੇ ਨੇ ਡੋਮੈਸਟਿਕ ਘਰੇਲੂ ਫਲਾਈਟਾਂ 'ਚ। ਸੋ ਉਹਦੇ ਤਹਿਤ ਅਸੀਂ ਸ਼੍ਰੋਮਣੀ ਕਮੇਟੀ ਨੂੰ ਫਿਰ ਤੋਂ ਬੇਨਤੀ ਕੀਤੀ ਆ ਕਿ ਇਹਦੇ ਸੰਬੰਧੀ ਭਾਰਤ ਸਰਕਾਰ ਦੇ ਹਵਾਈ ਮੰਤਰਾਲੇ ਨਾਲ ਗੱਲ ਕਰਕੇ ਤੇ ਜ਼ਰੂਰ ਹੱਲ ਕੱਢਿਆ ਜਾਵੇ। ਦੂਜੀ ਸਮੱਸਿਆ ਇਹ ਆ ਰਹੀ ਕਿ ਨਵੰਬਰ ਚੋਂ ਅਕਤੂਬਰ ਤੋਂ ਜਿਹੜੀ ਗਲੇ 'ਚ ਕਈ ਆਪਣੇ ਛੋਟੀ ਸ੍ਰੀ ਸਾਹਿਬ, ਛੋਟੇ ਜਿਹੇ ਕਿਰਪਾਨ ਪਾ ਲੈਂਦੇ ਨੇ ਪੌਣੀ ਇੰਚੀ, ਉਹ ਕਿਤੇ ਵੀ ਅਮਰੀਕਾ, ਕੈਨੇਡਾ ਕਿਤੇ ਨਹੀਂ ਰੋਕਿਆ ਜਾਂਦਾ, ਪਰ ਹੁਣ ਉਹ ਵੀ ਲੁਹਾ ਦਿੱਤੀ ਜਾਂਦੀ ਹੈ ਤੇ ਉਹਦੇ ਸੰਬੰਧੀ ਵੀ ਕੋਈ ਪਾਲਿਸੀ ਨਹੀਂ ਹੈਗੀ। ਨਾਈਫ ਦਾ ਲਿਖਿਆ ਹੋਇਆ ਕਿ ਕੀ ਪਾਲਿਸੀ ਆ, ਨੇਲ ਕਟਰ ਦੀ ਕਿਹੜੀ ਪਾਲਿਸੀ ਆ, ਪਰ ਇਹ ਵੀ ਹੁਣ ਲੋੜ ਆ ਕਿ ਉਹਨੂੰ ਵੀ ਇਹ ਚੇਂਜ ਕਰਾ ਕੇ ਉਹ ਕਿਰਪਾਨ ਜਿਹੜੀ ਇਹਨਾਂ ਕੋਲ, ਗਰੇਵਾਲ ਸਾਹਿਬ ਕੋਲ ਹੈ, ਛੋਟੀ ਜਿਹੜੀ ਗਲੇ 'ਚ ਪਾਉਂਦੇ ਆ, ਤੇ ਜਿਹੜਾ ਕਲੌਜ਼ ਹੈ ਉਹਨੂੰ ਕਢਵਾਉਣ ਦੀ ਲੋੜ ਹੈ।